ਨੌਕਰੀ ਪੇਸ਼ਾ ਬੀਬੀਆਂ ਦੇਣ ਧਿਆਨ, ਘਰੇਲੂ ਬੀਬੀਆਂ ਦੇ ਵੀ ਕੰਮ ਦੀ ਗੱਲ। ਪੰਦਰਾਂ tips ਧਿਆਨ ਨਾਲ ਦੇਖ ਲਓ, ਖਾਣਾ ਬਣੇਗਾ ਹੱਦੋਂ ਵੱਧ ਸਵਾਦ, ਪੈਸੇ ਤੇ ਸਮੇਂ ਦੀ ਹੋਵੇਗੀ ਬਚਤ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ। ਇੱਕ ਘਰੇਲੂ ਔਰਤ ਦਾ ਜ਼ਿਆਦਾ ਸਮਾਂ ਰਸੋਈ ਵਿੱਚ ਬਤੀਤ ਹੁੰਦਾ ਹੈ। ਜੇ ਤੁਸੀਂ ਆਪਣੀ ਰਸੋਈ ਵਿੱਚ ਵੀ ਕੰਮ ਕਰਦੇ ਹੋਏ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋ ਤਾਂ ਤੁਸੀਂ ਇੱਕ ਸਫਲ ਘਰੇਲੂ ਔਰਤ ਬਣ ਸਕਦੇ ਹੋ। ਪਰ ਸਭ ਕੁਝ ਜਾਣਨ ਦੇ ਬਾਵਜੂਦ ਔਰਤਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਸਥਿਤੀ ਵਿੱਚ ਅੱਜ ਅਸੀਂ ਤੁਹਾਨੂੰ ਕੁਝ ਛੋਟੇ ਸੁਝਾਅ ਦੇਵਾਂਗੇ ਜਿਨ੍ਹਾਂ ਨਾਲ ਤੁਸੀਂ ਆਪਣੇ ਆਪ ਹੀ ਰਸੋਈ ਦੀ ਰਾਣੀ ਬਣ ਸਕਦੇ ਹੋ। ਤਾਂ ਆਓ ਤੁਹਾਨੂੰ ਦੱਸਦੇ ਹਾਂ ਰਸੋਈ ਨਾਲ ਜੁੜੀਆਂ ਕੁਝ ਮਹੱਤਵਪੂਰਨ ਗੱਲਾਂ। ਗਿਆਰਾਂ tips ਹੈ, ਇੱਕ ਇੱਕ ਕਰਕੇ ਦੱਸਾਂਗੇ, ਅੰਤ ਤੱਕ ਦੇਖਦੇ ਰਹੋ। ਨੰਬਰ ਇੱਕ ਹੈ, ਹਿੰਗ ਹਮੇਸ਼ਾ ਸਬਜ਼ੀ ਜਾਂ ਦਾਲ ਬਣਾਉਣ ਤੋਂ ਬਾਅਦ ਉੱਪਰ ਤੋਂ ਪਾਉਣੀ ਚਾਹੀਦੀ ਹੈ। ਇਸ ਨਾਲ ਹਿੰਗ ਦੀ ਚੰਗੀ ਖੁਸ਼ਬੂ ਮਿਲੇਗੀ ਤੇ ਪਾਚਨ ਸ਼ਕਤੀ ਵੀ ਵਧੇਗੀ। ਨੰਬਰ ਦੋ, ਟਮਾਟਰ ਦਾ ਸੂਪ ਬਣਾਉਣ ਵੇਲੇ ਇਸ ਵਿੱਚ ਥੋੜ੍ਹਾ ਜਿਹਾ ਪੁਦੀਨੇ ਦਾ ਪਾਊਡਰ ਮਿਲਾ ਕੇ ਪੀਣ ਨਾਲ ਇਸ ਦਾ ਸਵਾਦ ਤੇ ਖੁਸ਼ਬੂ ਦੋਵੇਂ ਵੱਧ ਜਾਂਦੇ ਨੇ। ਨੰਬਰ ਤਿੰਨ, ਮੂੰਗ ਦਾਲ ਦੇ ਚੀਲੇ ਬਣਾਉਣ ਵੇਲੇ ਦਾਲ ਵਿੱਚ ਚਾਵਲ ਦਾ ਆਟਾ ਮਿਲਾਓ, ਇਸ ਨਾਲ ਚੀਲੇ ਕ੍ਰਿਸਪੀ ਤੇ ਸਵਾਦ ਬਣਨਗੇ। ਨੰਬਰ ਚਾਰ, ਜੇ ਦੁੱਧ ਦੇ ਫਟਣ ਦੀ ਸੰਭਾਵਨਾ ਹੁੰਦੀ ਹੈ ਤਾਂ ਇਸ ਵਿੱਚ ਇੱਕ ਚਮਚਾ ਪਾਣੀ ਅਤੇ ਅੱਧਾ ਚਮਚ ਬੇਕਿੰਗ ਸੋਡਾ ਮਿਲਾ ਕੇ ਪਾਓ ਅਤੇ ਇਸ ਨੂੰ ਉਬਾਲੋ, ਇਸ ਨਾਲ ਦੁੱਧ ਨਹੀਂ ਫਟੇਗਾ। ਨੰਬਰ ਪੰਜ, ਕੁਝ ਉਬਾਲਣ ਲਈ ਰੱਖੋ ਤਾਂ ਯਾਦ ਰੱਖੋ ਕਿ ਪ੍ਰੈਸ਼ਰ ਕੁੱਕਰ ਜਾਂ ਪੈਨ ਦਾ ਢੱਕਣ ਬੰਦ ਹੋਵੇ, ਇਸ ਨਾਲ ਖਾਣਾ ਜਲਦੀ ਬਣ ਜਾਂਦਾ ਹੈ ਤੇ ਗੈਸ ਦੀ ਵੀ ਬਚਤ ਹੁੰਦੀ ਹੈ। ਨੰਬਰ ਛੇ, ਜੇਕਰ ਚਾਵਲ ਸੜ ਜਾਣ ਤਾਂ ਉਸ ਦੇ ਉੱਪਰ ਵਾਈਟ ਬ੍ਰੈਡ ਦੀ ਸਲਾਈਸ ਰੱਖੋ, ਇਸ ਨਾਲ ਜਲਣ ਦੀ ਮਹਿਕ ਨਹੀਂ ਆਏਗੀ। ਨੰਬਰ ਸੱਤ, ਜੇ ਨਿੰਬੂ ਦੇ ਅਚਾਰ ਵਿੱਚ ਨਮਕ ਦੇ ਦਾਣੇ ਬਣ ਜਾਣ ਤਾਂ ਇਸ ਵਿੱਚ ਥੋੜ੍ਹੀ ਜਿਹੀ ਚੀਨੀ ਪਾਓ, ਇਸ ਨਾਲ ਅਚਾਰ ਦੁਬਾਰਾ ਤਾਜ਼ਾ ਹੋ ਜਾਏਗਾ। ਨੰਬਰ ਅੱਠ, ਦਹੀਂ ਵੜੇ ਬਣਾਉਣ ਲਈ ਦਾਲ ਪੀਸ ਰਹੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਸੂਜੀ ਮਿਲਾਓ, ਇਸ ਨਾਲ ਵੜੇ ਜ਼ਿਆਦਾ ਨਰਮ ਤੇ ਸਵਾਦ ਬਣਨਗੇ। ਨੰਬਰ ਨੌ, ਜੇਕਰ ਤੁਸੀਂ ਲੌਕੀ ਦਾ ਹਲਵਾ ਬਣਾ ਰਹੇ ਹੋ ਤਾਂ ਉਸ ਵਿੱਚ ਮਲਾਈ ਮਿਲਾ ਕੇ ਫਰਾਈ ਕਰੋ, ਇਸ ਨਾਲ ਹਲਵੇ ਦਾ ਸਵਾਦ ਹੋਰ ਵੀ ਵਧੇਗਾ। ਨੰਬਰ ਦਸ, ਖੀਰ ਬਣਾਉਣ ਲਈ ਹਮੇਸ਼ਾ ਇੱਕ ਭਾਰੀ ਭਾਂਡੇ ਦੀ ਵਰਤੋਂ ਕਰੋ ਤਾਂ ਜੋ ਦੁੱਧ ਨਾ ਜਲੇ।
ਨੰਬਰ ਗਿਆਰਾਂ, ਗਰਮ ਤੇਲ ਵਿੱਚ ਜੀਰਾ ਅਤੇ ਪਿਆਜ਼ ਭੁੰਨਣ ਤੋਂ ਤੁਰੰਤ ਬਾਅਦ ਹਲਦੀ ਮਿਲਾਓ ਅਤੇ ਫਿਰ ਸਬਜ਼ੀ ਨੂੰ ਮਿਲਾਓ। ਇਹ ਸਬਜ਼ੀਆਂ ਦੇ ਰੰਗ ਵਿੱਚ ਸੁਧਾਰ ਕਰੇਗਾ। ਨੰਬਰ ਬਾਰਾਂ ਤੇ ਹੈ, ਭਿੰਡੀ ਕੱਟਦੇ ਸਮੇਂ ਨਿੰਬੂ ਦਾ ਰਸ ਚਾਕੂ ਤੇ ਲਗਾਓ, ਇਸ ਨਾਲ ਭਿੰਡੀ ਦੀ ਲੇਸ ਨਹੀਂ ਚਿਪਕੇਗੀ। ਨੰਬਰ ਤੇਰਾਂ, ਫਰਿੱਜ ਵਿੱਚ ਦਾਗ ਧੱਬਿਆਂ ਨੂੰ ਦੂਰ ਕਰਨ ਲਈ ਨਿੰਬੂ ਨੂੰ ਕੱਟ ਕੇ ਉਸ ਉੱਤੇ ਲੂਣ ਪਾਓ ਤੇ ਫਿਰ ਰਗੜੋ, ਇਸ ਨਾਲ ਧੱਬੇ ਸਾਫ਼ ਹੋ ਜਾਣਗੇ। ਨੰਬਰ ਚੌਦਾਂ, ਬੈਂਗਣ ਨੂੰ ਭੁੰਨਣ ਤੋਂ ਪਹਿਲਾਂ ਇਹਨਾਂ ਤੇ ਥੋੜ੍ਹਾ ਤੇਲ ਲਗਾਓ। ਅਜਿਹਾ ਕਰਨ ਨਾਲ ਇਹਨਾਂ ਦਾ ਛਿਲਕਾ ਆਸਾਨੀ ਨਾਲ ਦੂਰ ਹੋ ਜਾਏਗਾ, ਤੁਸੀਂ ਛਿੱਲ ਸੌਖਾ ਲਵੋਗੇ। ਨੰਬਰ ਪੰਦਰਾਂ, ਜੇ ਸੁੱਕੀ ਸਬਜ਼ੀ ਵਿੱਚ ਨਮਕ ਜ਼ਿਆਦਾ ਹੋ ਜਾਵੇ ਤਾਂ ਇਸ ਵਿੱਚ ਥੋੜ੍ਹਾ ਜਿਹਾ ਵੇਸਣ ਪਾ ਦਿਓ, ਇਹ ਜ਼ਿਆਦਾ ਲੂਣ ਨੂੰ ਥੋੜ੍ਹਾ ਘੱਟ ਕਰ ਦੇਵੇਗਾ। ਤਾਂ ਇਹ ਕੁਝ tips ਸਨ, ਪੰਦਰਾਂ tips ਤੁਹਾਨੂੰ ਦੱਸੇ। ਇਹ ਸਾਰੀਆਂ ਹੀ ਜਾਣਕਾਰੀਆਂ ਮਾਹਿਰਾਂ ਤੋਂ ਲੈ ਕੇ ਤੇ ਜੋ ਕੁਕਿੰਗ ਕਰਨ ਵਾਲੀਆਂ ਬੀਬੀਆਂ ਨੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੇ। ਵੀਡੀਓ ਚੰਗੀ ਲੱਗੀ ਤਾਂ ਹੀ ਸ਼ੇਅਰ ਤੇ ਲਾਈਕ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।